ਅੜੀ ਤੈਨੂੰ ਦੇਖਦਾ ਨਹੀਂ ਓਏ?
ਤੈਨੂੰ ਨਹੀਂ ਦਿਖਦਾ ਹੈਗਾ।
ਤੂੰ ਮੂੰਹ ਉੱਧਰ ਚੱਕਿਆ, ਤੁਰਦਾ ਤੂੰ ਇੱਧਰ ਪਿਆ।
ਮੇਰਾ ਮੂੰਹ ਮੈਂ ਉੱਧਰ ਦੇਖ ਕੇ ਤੁਰਾਂ ਜਾਂ ਇੱਧਰ ਦੇਖ ਕੇ ਤੁਰਾਂ, ਤੂੰ ਕੀ ਲੈਣਾ ਵਾ?
ਮੇਰੇ ਵੱਲੋਂ ਘਰੇ ਰੱਖ ਕੇ ਮੇਰੇ ਵਿੱਚ ਕਿਉਂ ਵੱਜਦਾ ਪਿਆ?
ਉਹ ਮੈਂ ਇੱਧਰ ਨੂੰ ਜਾ ਰਿਹਾ, ਤੂੰ ਮੇਰੇ ਜਾ ਕੇ ਵੱਜਿਆ ਵਾ।
ਯਾਰ ਤੂੰ ਵੱਜਿਆ ਮੇਰੇ 'ਚ ਯਾਰ।
ਓਏ ਪਿੱਛੇ ਕੀ ਗੱਲ ਕਰ ਮੇਰੇ ਨਾਲ।
ਓਏ ਹੱਥ ਨਾ ਲਾ ਮੈਨੂੰ।
ਹਾਂ ਓਏ, ਕੀ ਖੜਾ ਤੂੰ ਇੱਥੇ ਦੇਖੀ ਜਾਂਦਾ ਵਾ, ਤੈਨੂੰ ਪਤਾ ਨਹੀਂ ਹੈਗਾ?
ਓਏ ਮੇਰੇ ਨਾਲ ਗੱਲ ਕਰ।
ਓਏ ਯਾਰ ਤੂੰ 2 ਮਿੰਟ ਚੁੱਪ ਕਰ ਜਾ।
ਮੈਂ ਕੀ ਕਿਹਾ?
ਤੂੰ ਉਰੇ ਕੀ ਕਰਦਾ ਪਿਆ ਓਏ?
ਮੈਂ ਦੇਖਦਾ ਪਿਆ ਸੀ ਤੁਸੀਂ ਲੜਦੇ ਪਏ ਹੋ।
ਤੂੰ ਕਿਉਂ ਦੇਖਦਾ ਪਿਆ?
ਤੂੰ ਕਿਉਂ ਦੇਖਦਾ ਪਿਆ ਸੀ ਓਏ?
ਸਾਰੇ ਪਵਾੜ ਦੀ ਜਾੜੀ ਤੂੰ ਆ।
ਮੈਂ ਕੀ ਕੀਤਾ?
ਯਾਰ ਸਾਡੀ ਲੜਾਈ ਆ, ਅਸੀਂ ਲੜੀਏ ਮਰੀਏ ਜੋ ਮਰਜ਼ੀ, ਤੂੰ ਕਿਉਂ ਦੇਖਦਾ ਪਿਆ ਇੱਥੇ ਖੜ ਕੇ?
ਹਾਂ ਤੂੰ ਦੱਸ ਨਾ ਇਹਦੀ ਕੀ ਕਰਨਾ ਹੈ?
ਤੁਸੀਂ ਲੜਦੇ ਸੀ, ਮੈਂ ਤਾਂ ਉਧਰ
ਸਾਲਿਓ ਤਮਾਸ਼ਾ ਦੇਖਣ ਲੱਗ ਜਾਂਦੇ ਰਾਹ 'ਚ ਖੜ ਕੇ ਤੁਸੀਂ।
ਤਮਾਸ਼ਾ ਦੇਖਣ ਵਾਲੇ ਨਾ ਹੋਣ ਤਾਂ।
ਮੈਂ ਤੇਰੇ ਥੱਪੜ ਪਿਆ ਦੇਖਦਾ ਸੀ।
ਥੱਪੜ ਉਹ ਤੇਰੇ ਥੱਪੜ ਪਿਆ ਦੇਖਿਆ ਨੇ।
ਹਾਂ ਫਿਰ ਤੂੰ ਹੁਣ ਤਾਂ ਦੇਖੇਂਗਾ, ਬਾਅਦ ਚ ਵੀਡੀਓ ਬਣਾਊਗਾ ਵੀਰੇ।
ਹਾਂ ਇਹ ਸਾਲੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਗੇ ਇਹ।
ਹੋਰ ਕੀ।
ਸਾਡੀ ਲੜਾਈ ਹੋਈ, ਇਹ ਮੇਰੇ 'ਚ ਵੱਜਿਆ,
ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈਗਾ।
ਹਾਂ ਹਾਂ,
ਮੈਂ ਇਹਦੇ ਥੱਪੜ ਮਾਰਿਆ, ਇਹਨੇ ਮੈਨੂੰ ਧੱਕਾ ਮਾਰਿਆ, ਤੂੰ ਕਿ ਵਿੱਚੋਂ ਕੀ ਲੈਣਾ ਯਾਰ?
ਮੈਂ ਕੀ ਕੀਤਾ?
ਚੋਰੀ ਕਰਦੇ ਹੋ ਮੋਬਾਈਲ? ਸ਼ਰਮ ਨਹੀਂ ਹੈਗੀ?
ਮਾਰੀ ਕਿਉਂ ਜਾਨੀ ਆ?
ਚੰਗੇ ਭਲੇ ਘਰ ਦੇ ਲੱਗਦੇ ਹੋ।
ਉਹ ਚੋਰੀ ਨਹੀਂ ਕਰਦੇ ਪਏ ਭੈਣੇ, ਆਹ ਫੜ ਆਪਣਾ ਮੋਬਾਈਲ। ਅਸੀਂ ਤੈਨੂੰ ਸਾਵਧਾਨ ਕਰਦੇ ਪਏ ਆ, ਇੱਥੇ ਚੋਰੀਆਂ ਬਹੁਤ ਹੋ ਰਹੀਆਂ। ਕੱਲ ਇਹਦਾ ਵੀ ਮੋਬਾਈਲ ਲੈ ਗਿਆ ਕੋਈ। ਤੈਨੂੰ ਤਾਂ ਕਹਿੰਦਾ ਸੜਕ ਤੇ ਨਾ ਕੰਨ ਤੇ ਫੋਨ ਲਾ ਕੇ ਨਹੀਂ ਜਾਈਦਾ ਹੁੰਦਾ।
ਹੈਂ? ਠੀਕ ਹੈ ਵੀਰੇ, ਦੱਸਾਂਗੇ।
ਹਾਂ ਧਿਆਨ ਰੱਖੀਦਾ ਹੁੰਦਾ। ਤੂੰ ਐਵੇਂ ਮਾਰਤਾ ਮੈਨੂੰ।
ਤੇ ਤੁਸੀਂ ਲੈ ਕੇ ਤਾਂ ਏਦਾਂ ਭੱਜੇ ਜਿਵੇਂ ਕੋਈ ਚੋਰ ਹੋਵੇ।
ਉਹ ਤੈਨੂੰ ਪਤਾ ਕੀ ਹੁੰਦਾ, ਕਦੇ ਕਦੇ ਸਿਖਾਉਣ ਲਈ ਨਾ ਇਹ ਚੀਜ਼ਾਂ ਕਰਨੀਆਂ ਪੈਂਦੀਆਂ। ਹੁਣ ਜਾ ਆਪਣੇ ਘਰੇ, ਐਵੇਂ ਕੋਈ ਹੋਰ ਨਾ ਲੈ ਜੇ ਮੋਬਾਈਲ ਤੇਰਾ।
ਚਲੋ ਠੀਕ ਆ।
ਤੂੰ ਸਾਲਿਆ ਮਰਵਾਤਾ ਸੀ, ਇਹਦੇ 'ਚ ਤੇਲ ਪਵਾ ਲਿਆ ਕਰ।
ਤੇਲ ਪਵਾਇਆ ਸੀਗਾ, ਉਹ ਸੀਪਾ ਮੰਗ ਕੇ ਲੈ ਗਿਆ ਸੀ।
ਫੇਰ ਕਿੱਧਰ ਗਿਆ? ਉਹ ਸੀਪੇ ਨੇ ਮਰਵਾਤਾ ਸੀ ਅੱਜ, ਉਹ ਤਾਂ ਮੈਂ ਗੱਲ ਸਾਂਭ ਲਈ ਮੌਕੇ ਤੇ। ਚੱਲ ਹੁਣ ਰੋਡ ਇਹਨੂੰ। ਉਹ ਬੈਠਾ ਰਹਿ, ਮੈਂ ਰੋੜਦਾ ਯਾਰ।
ਗੱਲ ਸੁਣ ਚੁੰਡੀ ਬਦਮਾਸ਼ਾ, ਤੇ ਦਮ ਆਣਾ ਤਾਂ ਮੇਰੇ ਨਾਲ ਗੱਲ ਕਰ, ਛੱਡ ਦੇ ਉਹਨੂੰ।
ਹਾਂ ਤੂੰ ਦੱਸ ਓਏ,
ਉਹ ਭਾਈ, ਉਹ ਮੈਂ ਤਾਂ ਮਜ਼ਾਕ ਕਰਦਾ ਸੀਗਾ ਜੀ। ਮਾਰੋ ਸਾਲੇ ਦੇ ਹੋਰ ਸਾਰੇ ਪਵਾੜ ਦੀ ਜਾੜੀ ਹੋਊਗਾ। ਆਦਰ ਦੇਖੋ, 10 ਰੁਪਏ ਲਾਏ ਸੀ, ਪ੍ਰੈਸ ਵੀ ਖਰਾਬ ਕਰਾਤੇ ਇਹਨੇ।
ਹੁਣ ਤੈਨੂੰ ਕੁੱਟਣਾ ਉਹਨੂੰ ਕੁੱਟਣਾ?
ਉਹਨੂੰ ਮਾਰੋ, ਉਹਨੇ ਫਸਾਇਆ ਮੈਨੂੰ।
ਹਾਂ ਬਈ, ਕਿਵੇਂ ਐ?
ਹਾਂ ਵਧੀਆ।
ਸਿਮਰਨ ਕਹਿ ਰਹੀ ਸੀ ਤੂੰ ਅੱਜ ਕੱਲ ਨੇਹਾ ਨੂੰ ਬੈਸਟ ਫਰੈਂਡ ਬਣਾ ਲਿਆ। ਬੜੇ ਨਵੇਂ ਬੈਸਟ ਫਰੈਂਡ ਬਣ ਰਹੇ ਆ, ਕੀ ਗੱਲ?
ਉਹ ਯਾਰ ਉਹਦੇ ਕੋਲੋਂ 350 ਰੁਪਏ ਲੈਣਾ ਮੈਂ, ਤਾਂ ਕਹਿਣਾ ਪੈ ਜਾਂਦਾ ਵਾ।
ਅੱਛਾ ਚੱਲ ਠੀਕ ਆ, ਬਚ ਗਿਆ ਫਿਰ।
ਹਾਂ।
ਆ ਜਾ ਖਾਣ ਚੱਲੀਏ।